ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਦੀ ਜਿਹੜੀ ਨਿਊ ਵੀਡੀਓ, ਉਹਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਹੜੀਆਂ Punjabi suit ਦੇ ਵਿੱਚ ਨਿਊ ਲੁੱਕ ਨੇ, ਜਿਹੜੀਆਂ ਟ੍ਰੈਂਡ ਦੇ ਵਿੱਚ ਆਈਆਂ ਨੇਗੀਆਂ, ਕੁਛ ਕੁ ਬਦਲਾਅ ਆਏ ਨੇ ਸੂਟਾਂ ਦੇ ਵਿੱਚ ਜਿਹੜੇ ਕਿ ਹੁਣ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਜਿਵੇਂ ਮੂਹਰੀ ਹੋ ਗਈ ਹਨਾ, ਜਿਵੇਂ ਪਹਿਲਾਂ ਵੱਡੀ ਮੂਹਰੀ ਮਤਲਬ ਕਿ ਚੌੜੀ ਪਾਉਂਦੇ ਸੀਗੇ ਤੇ ਨੈਰੋ ਪਾਉਂਦੇ ਸੀਗੇ, ਹੁਣ ਥੋੜਾ ਚੌੜਾਈ ਦੇ ਵਿੱਚ ਘਟ ਗਈ ਆ, ਉਹ ਸਿਰਫ ਐਨੀ ਕੁ 1.5 ਇੰਚ ਦੀ ਪਾਉਣ ਲੱਗ ਗਏ ਨੇ ਹਨਾ। ਉਸ ਤਰ੍ਹਾਂ ਦੀ ਆਪਾਂ ਗੱਲਾਂ ਕੁਛ ਕੁ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕੀ ਕੀ ਚੇਂਜਸ ਆਏ ਨੇ, ਕੀ ਕੀ ਲੁੱਕ ਨੇ ਜਿਹੜੀਆਂ ਟ੍ਰੈਂਡ ਦੇ ਵਿੱਚ ਚੱਲ ਰਹੀਆਂ ਨੇ ਹੁਣ। ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਹਨਾ ਥੋੜਾ ਜਿਹਾ ਆਪਣੇ ਆਪ ਨੂੰ ਰਾਇਲ ਦਿਖਾ ਸਕਦੇ ਹੋਗੇ ਹਨਾ, ਆਪਣੀ ਲੁੱਕ ਨੂੰ ਐਕਸਪੈਂਸਿਵ ਅਤੇ ਸੋਹਣਾ, ਮਤਲਬ ਕਿ ਟ੍ਰੈਂਡ ਦੇ ਹਿਸਾਬ ਨਾਲ ਹਨਾ, ਮਾਡਰਨ ਲੁੱਕ ਜਿਹੜੀ ਕ੍ਰੀਏਟ ਕਰ ਸਕਦੇ ਹੋਗੇ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਪਿਕ ਵੀ ਇੱਥੇ ਸ਼ੇਅਰ ਕਰੂੰਗੀ ਤੇ ਨਾਲ ਨਾਲ ਮੈਂ ਤੁਹਾਨੂੰ ਦੱਸੂੰਗੀ ਕਿ ਜਿਵੇਂ ਕਿ ਪਿਕ ਦੇ ਵਿੱਚ ਹਨਾ ਚਾਕ ਦਿਖਾਏ ਗਏ ਨੇ, ਸਿਰਫ ਐਨੇ ਕੁ ਚਾਕ ਆ ਜਿਹੜੇ ਉਹ ਖੁੱਲੇ ਛੱਡਦੇ ਨੇ ਕਮੀਜ਼ ਦੇ। ਜਿਹੜਾ ਆਹ ਵਾਲੀ ਸਿਉਣ ਹੁੰਦੀ ਹੈ ਹਿੱਪ ਦੀ ਹਨਾ, ਉਹਨੂੰ ਬਹੁਤ ਨੀਵੀਂ ਲੈ ਜਾਂਦੀਆਂ ਨੇ ਤੇ ਚਾਕ ਸਿਰਫ ਐਨੇ ਐਨੇ ਹੁੰਦੇ ਨੇ। ਜਦੋਂ ਕਿ ਪਹਿਲਾਂ ਜਿਹੜੀ ਹਿੱਪ ਵਾਲੀ ਸਿਉਣ ਸੀ ਉਹ ਬਹੁਤ ਛੋਟੀ ਲਾਉਂਦੇ ਸੀਗੇ ਤੇ ਚਾਕ ਹੁੰਦੇ ਸੀ ਜਿਹੜੇ ਉਹ ਲੰਮੇ ਲੰਮੇ ਹੁੰਦੇ ਸੀ, ਵੱਡੇ ਵੱਡੇ ਰੱਖਦੀਆਂ ਸੀਗੀਆਂ ਹਨਾ। ਤੇ ਹੁਣ ਇਹ ਨਿਊ ਟ੍ਰੈਂਡ ਚੱਲਿਆ ਹੈਗਾ ਕਿ ਚਾਕ ਨੇ ਜਿਹੜੇ ਉਹ ਆਪਣੀ ਹਿੱਪ ਤੋਂ ਕਮ ਸੇ ਕਮ ਗਿੱਠ ਨੀਚੇ ਬੰਦ ਹੁੰਦੇ ਨੇਗੇ, ਨੀਚੇ ਤੱਕ। ਉਮੀਦ ਕਰਦੇ ਹਾਂ ਕਿ ਤੁਸੀਂ ਸਮਝ ਗਏ ਹੋਵੋਗੇ ਮੇਰੀ ਗੱਲ ਨੂੰ। ਪਿੱਕ ਦੇ ਵਿੱਚ ਨਜ਼ਰ ਹੀ ਆ ਰਿਹਾ ਹੈ ਨਾ ਆਪਾਂ ਨੂੰ, ਓਨਾ ਕੁ ਵਰਕ ਕਰਵਾਇਆ ਹੋਇਆ ਉਹਨੇ ਭੈਣ ਨੇ ਕਮੀਜ਼ ਤੇ, ਤੇ ਓਨੇ ਕੁ ਚਾਕ ਨੇ ਜਿਹੜੇ ਖੁੱਲੇ ਛੱਡੇ ਹੋਏ ਨੇ, ਸਿਰਫ ਐਨੇ ਚਾਕ ਖੁੱਲੇ ਛੱਡੇ ਹੋਏ ਨੇ ਉਹਨੇ। ਤੇ ਕਮੀਜ਼ ਨਾ ਹੀ ਤਾਂ ਜ਼ਿਆਦਾ ਸ਼ਾਰਟ ਹੈ ਉਹਦੀ ਤੇ ਨਾ ਹੀ ਜ਼ਿਆਦਾ ਲੌਂਗ ਹੈਗੀ, ਮੀਡੀਅਮ ਜਿਹਾ ਸਾਈਜ਼ ਰੱਖਿਆ ਹੋਇਆ ਕਮੀਜ਼ ਦਾ। ਤੇ ਹੁਣ ਇਹੀ ਟ੍ਰੈਂਡ ਹੈਗਾ ਕਿ ਜ਼ਿਆਦਾ ਨਹੀਂ ਤਾਂ ਲੌਂਗ ਕਮੀਜ਼ ਬਣਾਉਂਦਾ ਅਗਲਾ ਹਨਾ, ਨਾ ਹੀ ਸ਼ਾਰਟ ਜ਼ਿਆਦਾ, ਮੀਡੀਅਮ ਜਿਹਾ ਸਾਈਜ਼ ਹੁੰਦਾ ਹੈਗਾ। ਤੇ ਹਿੱਪ ਹੈ ਜਿਹੜੀ ਉਹ ਬਹੁਤ ਨੀਵੀਂ ਰੱਖੀ ਹੁੰਦੀ ਹੈ, ਬੰਦ ਕਰੀ ਹੁੰਦੀ ਹੈ ਹਿੱਪ ਸਾਰੀ। ਠੀਕ ਹੈ ਜੀ। ਜੇਕਰ ਤੁਸੀਂ ਵੀ ਆਪਣੀ ਕਮੀਜ਼ ਨੂੰ ਇਸ ਤਰ੍ਹਾਂ ਬਣਵਾਓਗੇ ਹਨਾ, ਚਾਕ ਛੋਟੇ ਰੱਖੋਗੇ ਤੇ ਹਿੱਪ ਨੂੰ ਬੰਦ ਕਰੋਗੇ, ਤਾਂ ਤੁਹਾਡਾ ਜਿਹੜਾ ਸੂਟ ਹੈ ਉਹ ਇੱਕ ਮਾਡਰਨ ਜਿਹੀ ਲੁੱਕ ਕ੍ਰੀਏਟ ਕਰੂਗਾ ਹਨਾ, ਅਲੱਗ ਜਿਹੀ ਲੁੱਕ ਬਣੂਗੀ ਤੁਹਾਡੀ। ਤੇ ਤੁਸੀਂ ਇਸ ਤਰ੍ਹਾਂ ਜਿਹੜਾ ਆਪਣਾ ਸੂਟ ਹੈ ਉਹ ਬਣਵਾ ਸਕਦੇ ਹੋ। 2025 ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲੀ ਚੀਜ਼। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਵਾਲੀ। ਸੈਕਿੰਡ ਦੇ ਵਿੱਚ ਮੈਂ ਤੁਹਾਡੇ ਨਾਲ ਪਿਕ ਵੀ ਸ਼ੇਅਰ ਕਰੂੰਗੀ ਨਾਲ ਨਾਲ। ਤੇ ਇਸ ਭੈਣ ਦੇ ਸੂਟ ਪਾਇਆ ਹੋਇਆ ਹੈਗਾ, ਫਰੋਕ ਬਣਾਈ ਹੋਈ ਹੈ। ਫਰੋਕ ਨਾ ਹੀ ਹੈਵੀ ਹੈਗੀ ਜ਼ਿਆਦਾ, ਹਲਕੀ ਜਿਹੀ ਫਰੋਕ ਬਣਾਈ ਹੋਈ ਹੈ, ਅੰਬਰੇਲਾ ਕੱਟ ਬਣਾਈ ਹੋਈ ਹੈ, ਨਾ ਹੀ ਵਲ ਪਾਏ ਹੋਏ ਨੇ ਕਿ ਅੰਬਰੇਲਾ ਕੱਟ ਕਰਕੇ ਬਣਾਈ ਹੋਈ ਹੈ ਇਹਨਾਂ ਨੇ ਫਰੋਕ। ਤੇ ਬਿਲਕੁਲ ਹਲਕੀ ਰੱਖੀ ਹੋਈ ਹੈ, ਕੋਈ ਵੀ ਸਿਲਵਟ ਨਹੀਂ ਪੈ ਰਹੀ ਹੈਗੀ, ਕੋਈ ਵੀ ਜ਼ਿਆਦਾ ਫਲੇਅਰ ਨਹੀਂ ਬਣ ਰਿਹਾ ਹੈਗਾ ਫਰੋਕ ਦਾ ਹਨਾ। ਤੁਸੀਂ ਦੇਖ ਸਕਦੇ ਹੋ ਫੋਟੋ ਦੇ ਵਿੱਚ ਬਿਲਕੁਲ ਹਲਕੀ ਜਿਹੀ ਫਰੋਕ ਬਣੀ ਹੋਈ ਹੈ, ਫਿਟਿੰਗ ਕੀਤੀ ਹੋਈ ਹੈ ਸਾਰੀ ਹਿੱਪ ਤੱਕ ਵਧੀਆ, ਤੇ ਬਸ ਨੀਚੇ ਤੋਂ ਥੋੜਾ ਪਤਾ ਲੱਗਦਾ ਆਪਾਂ ਨੂੰ ਵੀ ਫਰੋਕ ਹੈ, ਉਂਝ ਕਮੀਜ਼ ਟਾਈਪ ਹੀ ਬਣਾਈ ਹੋਈ ਹੈਗੀ। ਤੇ ਇਹਦੇ ਨਾਲ ਤੁਸੀਂ ਧੋਤੀ ਸਲਵਾਰ ਵੀ ਬਣਾ ਸਕਦੇ ਹੋ ਤੁਸੀਂ ਤੇ ਸਿੰਪਲ ਵੀ ਸਲਵਾਰ ਬਣਾ ਸਕਦੇ ਹੋ, ਥੋੜੀ ਜਿਹੀ ਹੈਵੀ ਰੱਖ ਕੇ, ਹਨਾ। ਜਿਵੇਂ ਹੁਣ ਜ਼ਿਆਦਾ ਹਲਕੀ ਸਲਵਾਰ ਪਾਉਂਦੇ ਨੇ, ਹਨਾ, ਨਾ ਹੀ ਤਾਂ ਉਹ ਪਜਾਮਾ ਹੁੰਦਾ ਹੈਗਾ ਤੇ ਨਾ ਹੀ ਸਲਵਾਰ ਹੁੰਦੀ ਹੈਗੀ, ਇਸ ਤਰ੍ਹਾਂ ਨਹੀਂ, ਉਹ ਥੋੜੀ ਜਿਹੀ ਹੈਵੀ ਹੁੰਦੀ ਹੈ ਸਲਵਾਰ ਜਿਹੜੀ ਇਹ ਫਰੋਕ ਦੇ ਨਾਲ ਹੁੰਦੀ ਹੈਗੀ, ਜਿਹੜੀ ਆਪਾਂ ਹਲਕੀ ਫਰੋਕ ਬਣਾਉਣੇ ਹੈਗੇ ਤੇ ਬਿਲਕੁਲ ਫਿਟਿੰਗ ਦਿੱਤੀ ਹੁੰਦੀ ਹੈ ਇਸ ਫਰਾਕ ਦੀ। ਤੇ ਇਸ ਤਰ੍ਹਾਂ ਦੀ ਲੁੱਕ ਵੀ ਜਿਹੜੀ 2025 ਦੇ ਵਿੱਚ ਬਹੁਤ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲੀ ਹੈ ਤੇ ਤੁਸੀਂ ਇਸ ਤਰ੍ਹਾਂ ਦਾ ਸੂਟ ਵੀ ਬਣਵਾ ਸਕਦੇ ਹੋਗੇ 2025 ਦੀ ਮੈਰਿਜ ਵਗੈਰਾ, ਕੋਈ ਫੰਕਸ਼ਨ ਵਗੈਰਾ ਅਟੈਂਡ ਕਰਨ ਲਈ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਤੀਸਰੇ ਟ੍ਰੈਂਡ ਦੀ, ਜੋ Punjabi suit ਦੀ ਲੁੱਕ ਨੂੰ ਥੋੜਾ ਅਲੱਗ ਦਿਖਾਉਂਦਾ ਹੈਗਾ। ਹੁਣ ਕੀ ਹੋ ਰਿਹਾ ਨਾ, 2025 ਦੇ ਵਿੱਚ ਮੈਂ ਬਹੁਤ ਸਾਰੀਆਂ ਭੈਣਾਂ ਦੀਆਂ ਕਮੀਜ਼ਾਂ ਦੇਖੀਆਂ ਨੇ, ਸੂਟ ਦੇਖੇ ਨੇਗੇ। ਤੁਸੀਂ ਇੱਥੇ ਮੈਂ ਪਿਕ ਵੀ ਸ਼ੇਅਰ ਕਰੂੰਗੀ ਕਿ ਉੱਪਰੋਂ ਛਾਤੀ ਕੋਲੋਂ ਫਿਟਿੰਗ ਹੁੰਦੀ ਹੈ ਕਮੀਜ਼ ਦੀ, ਪਰ ਹਿੱਪ ਕੋਲੋਂ ਬਿਲਕੁਲ ਲੂਜ਼ ਹੁੰਦੀ ਹੈ ਕਮੀਜ਼। ਹਿੱਪ ਕੋਲੋਂ ਕੋਈ ਵੀ ਫਿਟਿੰਗ ਨਹੀਂ ਕੀਤੀ ਹੁੰਦੀ, ਲੂਜ਼ ਰੱਖੀ ਹੁੰਦੀ ਹੈ। ਉਹ ਕਮੀਜ਼ ਬਹੁਤ ਸੋਹਣੀ ਲੱਗਦੀ ਹੈ। ਪਤਾ ਨਹੀਂ ਟ੍ਰੈਂਡ ਦੇ ਹਿਸਾਬ ਨਾਲ, ਹਨਾ, ਕੋਈ ਵੀ ਚੀਜ਼ ਆਪਾਂ Punjabi ਦੇ ਵਿੱਚ ਗੱਲ ਕਰਦੇ ਜਿਵੇਂ ਰਿਵਾਜ ਦੇ ਅਕੋਰਡਿੰਗ ਪਾਉਂਦੇ ਆ, ਹਨਾ, ਵੀ ਹੁਣ ਰਿਵਾਜ ਹੈ ਇਸ ਚੀਜ਼ ਦਾ, ਤਾਂ ਉਹ ਬਹੁਤ ਸੋਹਣੀ ਲੱਗਦੀ ਹੈਗੀ ਜਿਹੜੀ ਆਪਾਂ ਰਿਵਾਜ ਦੇ ਅਕੋਰਡਿੰਗ ਚੀਜ਼ ਪਾਉਂਦੇ ਆ। ਜਿਵੇਂ ਹੁਣ ਕਿ ਛਾਤੀ ਤੋਂ ਕਮਰ ਤੱਕ ਆਪਾਂ ਫਿਟਿੰਗ ਕਰ ਸਕਦੇ ਹਾਂ, ਨੀਚੇ ਆਪਾਂ ਲੂਜ਼ ਛੱਡ ਸਕਦੇ ਹਾਂ। ਇਸ ਤਰ੍ਹਾਂ ਸਿਉਣ ਮਾਰ ਕੇ ਬਿਲਕੁਲ ਇਸ ਤਰ੍ਹਾਂ ਕਰ ਸਕਦੇ ਹਾਂਗੇ, ਉਹ ਬਹੁਤ ਸੋਹਣੀ ਲੁੱਕ ਬਣਦੀ ਹੈ। ਇਹਦੇ ਨਾਲ ਜਿਹੜਾ ਘੇਰਾ ਉਹ ਵੀ ਆਪਾਂ ਨੂੰ ਥੋੜਾ ਜਿਹਾ ਵੱਡਾ ਰੱਖਣਾ ਪੈਂਦਾ, ਜਿਵੇਂ ਕਿ ਆਪਾਂ 19 ਇੰਚ ਦਾ ਘੇਰਾ ਪਾਉਣਾ, ਜੇ ਆਪਾਂ 21.5 ਇੰਚ ਵੀ ਰੱਖ ਲਾਂਗੇ ਘੇਰਾ ਤਾਂ ਬਹੁਤ ਸੋਹਣਾ ਲੱਗੂਗਾ। ਸੋ ਇਹ ਸੀਗਾ ਆਪਣਾ ਤੀਸਰਾ ਟ੍ਰੈਂਡ ਜਿਹੜਾ 2025 ਦੇ ਵਿੱਚ ਚੱਲ ਰਿਹਾ ਹੈਗਾ। ਇਸ ਨੂੰ ਵੀ ਤੁਸੀਂ ਫੋਲੋ ਕਰਕੇ ਆਪਣੀ ਲੁੱਕ ਨੂੰ ਮਾਡਰਨ ਦਿਖਾ ਸਕਦੇ ਹੋਗੇ Punjabi suit ਦੇ ਵਿੱਚ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਚੌਥੇ ਟ੍ਰੈਂਡ ਦੀ, ਜਿਹੜਾ ਕਿ ਪਲਾਜ਼ੋ ਦਾ ਚੱਲ ਰਿਹਾ। ਹੁਣ ਪਲਾਜ਼ੋ ਪਾਉਂਦੇ ਨੇ, ਪੈਂਟ ਪਲਾਜ਼ੋ। ਪਹਿਲਾਂ 2024-23 ਦੇ ਵਿੱਚ ਚੱਲਿਆ ਸੀ, ਹਨਾ, ਟ੍ਰੈਂਡ, ਬਹੁਤ ਖੁੱਲੇ ਖੁੱਲੇ ਪਲਾਜ਼ੋ ਪਾਉਂਦੀਆਂ ਸੀਗੀਆਂ, ਹਨਾ। ਇੱਕ ਸ਼ਰਾਰਾ ਚੱਲਿਆ ਸੀ, ਹਨਾ, ਉਹ ਪਾਉਂਦੇ ਸੀਗੇ, ਪਰ ਹੁਣ ਇਹ ਥੋੜਾ ਜਿਹਾ ਘੱਟ ਗਿਆ ਰਿਵਾਜ ਇਹਨਾਂ ਚੀਜ਼ਾਂ ਦਾ। ਹੁਣ ਜਿਹੜਾ ਪੈਂਟ ਪਲਾਜ਼ੋ ਹੈਗਾ ਉਹਦਾ ਰਿਵਾਜ ਥੋੜਾ ਜਿਹਾ ਜ਼ਿਆਦਾ ਹੈਗਾ। ਪੈਂਟ ਪਲਾਜ਼ੋ ਹੁੰਦਾ ਪਰ ਥੋੜਾ ਜਿਹਾ ਪੈਂਟ ਨਾਲੋਂ ਖੁੱਲਾ ਹੁੰਦਾ ਹੈਗਾ ਤੇ ਨਾਲ ਉਹਦੇ ਉੱਚੀ ਕਮੀਜ਼ ਹੁੰਦੀ ਹੈ, ਯਾਨੀ ਕਿ ਸ਼ਾਰਟ ਕਮੀਜ਼ ਹੁੰਦੀ ਹੈਗੀ ਉਹਦੇ ਨਾਲ। ਨਾਲ ਮੈਂ ਪਿੱਕ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਭੈਣ ਦੇ ਪਾਇਆ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈਗਾ। ਪਿੱਕ ਨਾਲ ਨਾ ਤੁਹਾਨੂੰ ਆਈਡੀਆ ਜਿਹਾ ਹੋ ਜਾਂਦਾ ਕਿ ਇਸ ਤਰ੍ਹਾਂ ਦੀ ਲੁੱਕ ਆਪਣੀ ਕ੍ਰੀਏਟ ਹੋਊਗੀ ਇਸ ਚੀਜ਼ ਨਾਲ, ਹਨਾ। ਨਾਲ ਨਾਲ ਮੈਂ ਦੱਸ ਰਹੀ ਹੈਗੀ, ਨਾਲ ਨਾਲ ਪਤਾ ਲੱਗ ਜਾਂਦਾ ਪਿੱਕ ਨਾਲ ਕਿ ਤੁਸੀਂ ਇਮੇਜਿਨ ਕਰਕੇ ਦੇਖ ਸਕਦੇ ਹੋ ਕਿ ਸਾਡੇ ਇਹ ਚੀਜ਼ ਸੋਹਣੀ ਲੱਗੂਗੀ ਜਾਂ ਨਹੀਂ ਲੱਗੂਗੀ, ਹਨਾ, ਆਪਣੀ ਬਾਡੀ ਸ਼ੇਪ ਦੇ ਹਿਸਾਬ ਨਾਲ, ਹਨਾ। ਆਪਾਂ ਦੇਖਦੇ ਹੁੰਦੇ ਹਾਂ ਕਿ ਆਪਣੇ ਇਹ ਚੀਜ਼ ਜਚੂਗੀ ਜਾਂ ਨਹੀਂ ਜਚੂਗੀ। ਤੇ ਇਹਦੇ ਨਾਲ ਕੁੜੀ ਨੇ ਪਲਾਜ਼ੋ ਪਾਇਆ ਹੋਇਆ, ਪੈਂਟ ਪਲਾਜ਼ੋ, ਬਿਲਕੁਲ ਸਟ੍ਰੇਟ ਹੈਗਾ ਪੈਂਟ ਪਲਾਜ਼ੋ, ਉੱਪਰੋਂ ਵੀ ਉਨੀ ਕੁ ਸ਼ੇਪ ਦੇ ਵਿੱਚ ਹੈ ਤੇ ਨੀਚੇ ਪੌਂਚੇ ਕੋਲੋਂ ਵੀ ਉਨੀ ਕੁ ਜਿਹੜੀ ਫਿਟਿੰਗ ਕਰੀ ਹੋਈ ਹੈਗੀ। ਤੇ ਇਹਦੇ ਨਾਲ ਆਪਾਂ ਸ਼ਾਰਟ ਕਮੀਜ਼ ਪਾ ਸਕਦੇ ਹਾਂਗੇ। ਸ਼ਾਰਟ ਕਮੀਜ਼ ਬਿਲਕੁਲ ਫਿਟਿੰਗ ਵਾਲਾ ਚੱਲੂਗਾ, ਇਹਦੇ ਨਾਲ ਲੂਜ਼ ਨਹੀਂ ਚੱਲੂਗਾ ਤੇ ਘੇਰਾ ਵੀ ਮੀਡੀਅਮ ਸਾਈਜ਼ ਚੱਲੂਗਾ, ਨਾ ਹੀ ਵੱਡਾ ਆਪਾਂ ਘੇਰਾ ਬਣਾ ਸਕਦੇ ਇਹਦੇ ਨਾਲ, ਨਾ ਹੀ ਛੋਟਾ ਬਣਾ ਸਕਦੇ ਹਾਂਗੇ। ਤੇ ਇਸ ਤਰ੍ਹਾਂ ਦੀ ਜਿਹੜੀ ਨਿਊ ਲੁੱਕ ਹੈ ਉਹ 2025 ਦੇ ਵਿੱਚ ਟ੍ਰੈਂਡ ਦੇ ਵਿੱਚ ਹੈ, ਮਾਡਰਨ ਜਿਹੀ ਲੁੱਕ ਕ੍ਰੀਏਟ ਹੁੰਦੀ ਹੈ ਇਸ ਚੀਜ਼ ਨਾਲ। ਸੋ ਤੁਸੀਂ ਇਸ ਤਰ੍ਹਾਂ ਦਾ ਵੀ ਜੇਕਰ ਤੁਸੀਂ ਪਲਾਜ਼ੋ ਵਗੈਰਾ ਪਾਉਣਾ ਪਸੰਦ ਕਰਦੇ ਹੋ, ਪੈਂਟ ਵਗੈਰਾ ਪਾਉਂਦੇ ਹੋ ਹਨਾ, ਤਾਂ ਤੁਸੀਂ ਇਸ ਤਰ੍ਹਾਂ ਦਾ ਸੂਟ ਵੀ 2025 ਦੇ ਵਿੱਚ ਬਣਵਾਓਗੇ ਤਾਂ ਬਹੁਤ ਸੋਹਣਾ ਲੱਗੂਗਾ, ਥੋੜ੍ਹੇ ਜਿਹੇ ਅਲੱਗ ਦਿਸੋਗੇ ਤੁਸੀਂ ਇਸ ਸੂਟ ਨੂੰ ਪਾ ਕੇ, ਠੀਕ ਹੈ ਜੀ। ਸੋ ਹੁਣ ਆਪਾਂ ਲਾਸਟ ਤੇ ਪੰਜਵੇਂ ਜਿਹੜੇ ਟ੍ਰੈਂਡ ਦੀ ਗੱਲ ਕਰ ਰਹੇ ਹਾਂ, ਉਹ ਹੈਗਾ ਗਾ ਜੀ ਘੱਗਰਾ ਵੀ ਬਣਾ ਸਕਦੇ ਹਾਂ ਆਪਾਂ ਤੇ ਸ਼ਰਾਰਾ ਵੀ ਬਣਾ ਸਕਦੇ ਆਂਗੇ। ਘੱਗਰੇ ਦੇ ਨਾਲ ਆਪਾਂ ਐਮਬ੍ਰੋਇਡਰੀ ਵਾਲੀ ਕਮੀਜ਼ ਫੁੱਲ ਹੈਵੀ ਬਣਾ ਸਕਦੇ ਆਂਗੇ, ਪਰ ਉਹ ਬਣਾਉਣੀ ਆਪਾਂ ਸ਼ਾਰਟ ਹੈਗੀ। ਸ਼ਾਰਟ ਦੇ ਨਾਲ ਨਾਲ ਆਪਾਂ ਇੱਕ ਚੀਜ਼ ਹੋਰ ਕਰਨੀ ਹੈ, ਸ਼ਾਰਟ ਕਮੀਜ਼ ਦੇ ਵਿੱਚ ਆਪਾਂ ਇੱਕ ਕੱਟ ਪਵਾ ਲੈਣਾ ਸੈਂਟਰ ਦੇ ਵਿੱਚ। ਪਿਕ ਮੈਂ ਐਡ ਕਰੂੰਗੀ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਕਿ ਕਿਸ ਤਰ੍ਹਾਂ ਮੈਂ ਗੱਲ ਕਰ ਰਹੀ ਹੈਗੀ, ਕਿਸ ਤਰ੍ਹਾਂ ਬਣਵਾਉਣਾ ਆਪਾਂ ਸੂਟ, ਜਿਹੜਾ ਬਹੁਤ ਸੋਹਣਾ ਲੱਗੂਗਾ 2025 ਦੇ ਵਿੱਚ, ਇੱਕ ਨਿਊ ਜਿਹੀ ਲੁੱਕ ਕ੍ਰੀਏਟ ਕਰੂਗਾ ਤੁਹਾਡੇ ਲਈ। ਇਹਦੇ ਨਾਲ ਤੁਸੀਂ ਜੇਕਰ ਸ਼ਰਾਰਾ ਤੁਹਾਨੂੰ ਪਸੰਦ ਹੈ, ਤੁਸੀਂ ਹੈਵੀ ਜਾਂ ਸ਼ਰਾਰਾ ਬਣਾ ਸਕਦੇ ਹੋਗੇ। ਕਮ ਸੇ ਕਮ 4 ਮੀਟਰ 5 ਮੀਟਰ ਕੱਪੜੇ ਦਾ ਬਣੂਗਾ ਤਾਂ ਤੁਸੀਂ ਬਹੁਤ ਸੋਹਣਾ ਬਣਾ ਲਓਗੇ 4-5 ਮੀਟਰ ਕੱਪੜੇ ਦਾ। ਜੇਕਰ 3 ਕੁ ਮੀਟਰ ਦਾ ਬਣਾਉਣਾਗੇ, ਬਣ ਤਾਂ ਉਹ ਵੀ ਜਾਊਗਾ, ਪਰ ਉਹ ਥੋੜ੍ਹਾ ਜਿਹਾ ਹਲਕਾ ਬਣੂਗਾ, ਐਨੀ ਸੋਹਣੀ ਲੁੱਕ ਨਹੀਂ ਬਣਦੀ ਉਹਦੇ ਨਾਲ। ਤੇ ਜੇਕਰ ਤੁਸੀਂ ਸ਼ਰਾਰਾ ਪਾਉਣਾ ਨਹੀਂ ਪਸੰਦ ਕਰਦੇ ਤਾਂ ਤੁਸੀਂ ਘੱਗਰਾ ਬਣਾ ਸਕਦੇ ਹੋਗੇ ਸਿੰਪਲੀ, 4-5 ਮੀਟਰ ਕੱਪੜਾ ਲੈ ਕੇ ਤੁਸੀਂ ਪਲੇਨ ਘੱਗਰਾ ਬਣਾ ਸਕਦੇ ਹੋਗੇ। ਤੇ ਉਹਦੇ ਨਾਲ ਤੁਸੀਂ ਕੋਈ ਸੋਹਣੀ ਹੈ ਨਾ ਜਿਹੜੀ ਫੁੱਲ ਵਰਕ ਕੀਤਾ ਹੋਵੇ ਸਾਰੀ ਕਮੀਜ਼ ਤੇ ਹਨਾ, ਹੈਂਡ ਵਰਕ ਦੀ ਕਮੀਜ਼ ਲੈ ਸਕਦੇ ਹੋ ਤੁਸੀਂ ਹਨਾ, ਜਾਂ ਜਿਵੇਂ ਕਿ ਹੁਣ ਕੱਪੜਾ ਚੱਲਿਆ ਬਹੁਤ ਟ੍ਰੈਂਡ ਦੇ ਵਿੱਚ ਹੈਗਾ ਖੀਨ ਖਾਬ, ਉਹ ਕੱਪੜਾ ਲੈ ਸਕਦੇ ਹੋ ਤੁਸੀਂ। ਖੀਨ ਖਾਬ ਦੀ ਕਮੀਜ਼ ਹੈ ਜਿਹੜੀ ਉਹ ਰੈਡੀ ਕਰਵਾ ਸਕਦੇ ਹੋ, ਸ਼ਾਰਟ ਕਮੀਜ਼। ਜਿਵੇਂ ਕਿ ਹੁਣ ਥੋੜ੍ਹਾ ਜਿਹਾ ਮਹਿੰਗਾ ਹੈਗਾ ਹਨਾ, ਖੀਨ ਖਾਬ ਟ੍ਰੈਂਡਿੰਗ ਦੇ ਵਿੱਚ ਹੈਗਾ, ਤਾਂ ਕਰਕੇ ਉਹ ਮਹਿੰਗਾ ਹੈਗਾ, ਹੁਣੀ ਚੱਲਿਆ ਹੈਗਾ। ਤੇ ਕਈ ਭੈਣਾਂ ਨੇ ਤਾਂ ਪਾ ਵੀ ਲਿਆ ਹੋਣਾ, ਮੈਂ ਕਹਿ ਰਹੀ ਹਾਂ ਕਿ ਹੁਣੀ ਚੱਲਿਆ ਹੈਗਾ, ਸ਼ਾਇਦ ਪਾ ਲਿਆ ਹੋਵੇ ਬਹੁਤ ਸਾਰੀਆਂ ਭੈਣਾਂ ਨੇ ਹਨਾ, ਤੇ ਪਰ ਉਹ ਹਲੇ ਚੱਲ ਰਿਹਾ ਹੈਗਾ, 2025 ਦੇ ਵਿੱਚ ਚੱਲੂਗਾ ਐਂਡ ਤੱਕ, 2025 ਦੇ ਵਿੱਚ ਆਪਾਂ ਪਾ ਸਕਦੇ ਹਾਂਗੇ ਈਜ਼ੀਲੀ। ਨਿਊ ਜਿਹੀ ਚੀਜ਼ ਆਈ ਹੈਗੀ ਇਹ। ਤੇ ਖੀਨ ਖਾਬ ਦਾ ਤੁਸੀਂ ਸੋਹਣਾ ਜਿਹਾ ਕੋਈ ਕੱਪੜਾ ਲੈ ਕੇ ਸ਼ਾਰਟ ਕਮੀਜ਼ ਬਣਾ ਸਕਦੇ ਹੋ, ਉਹਦੇ ਸੈਂਟਰ ਦੇ ਵਿੱਚ ਤੁਸੀਂ ਕੱਟ ਪਵਾ ਕੇ, ਜਿਵੇਂ ਕਿ ਮੈਂ ਪਿਕ ਐਡ ਕਰੀ ਹੈਗੀ, ਉਹਦੇ ਵਿੱਚ ਪਾਈਪਿੰਗ ਕਢਾ ਸਕਦੇ ਹੋ ਕੱਟ ਦੇ ਵਿੱਚ, ਠੀਕ ਹੈ ਜੀ। ਸ਼ਾਰਟ ਕਮੀਜ਼ ਬਣਾ ਸਕਦੇ ਹੋ, ਉਹਦੇ ਉੱਤੇ ਤੁਸੀਂ ਕਾਲਰ ਲਵਾ ਸਕਦੇ ਹੋ ਹਨਾ, ਕਾਲਰ ਲਵਾ ਕੇ ਜਿਵੇਂ ਕਿ ਬੰਦ ਗਲਾ ਹੁੰਦਾ ਉਹ ਵੀ ਬਣਾ ਸਕਦੇ ਹੋ। ਸੋ ਇੱਕ ਮੈਂ ਹੋਰ ਇਸ ਚੀਜ਼ ਇਹਦੀ ਪਿਕ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇਹਦੀ ਬੈਕ ਸਾਈਡ ਦੀ, ਕਿ ਗਲਾ ਹੈ ਜਿਹੜਾ ਉਹ ਆਪਾਂ ਕਾਲਰ ਵਾਲਾ ਵੀ ਪਾ ਲਿਆ ਹਨਾ, ਸ਼ਾਰਟ ਵੀ ਪਾ ਲਿਆ ਗਲਾ, ਤੇ ਆਪਾਂ ਡੀਪ ਗਲੇ ਵੀ ਬਹੁਤ ਪਾ ਲਿਆ। ਇੱਕ ਨਿਊ ਗਲੇ ਦੀ ਮੈਂ ਤੁਹਾਨੂੰ ਲੁੱਕ ਤੁਹਾਡੇ ਨਾਲ ਇੱਥੇ ਸ਼ੇਅਰ ਕਰੂੰਗੀ ਪਿਕ, ਕਿ ਨਾ ਹੀ ਤਾਂ ਗਲਾ ਵੱਡਾ ਹੈਗਾ ਤੇ ਨਾ ਹੀ ਛੋਟਾ ਹੈਗਾ, ਨਾ ਹੀ ਕਾਲਰ ਲਾਇਆ ਹੋਇਆ ਹੈਗਾ ਹਨਾ, ਤੇ ਬਹੁਤ ਸੋਹਣਾ ਜਿਹਾ ਲੱਗਦਾ ਇਹ ਚੀਜ਼। ਐਦਾਂ ਦਾ ਤੁਸੀਂ ਨੈਕ ਹੈ ਜਿਹੜਾ ਉਹ ਬਣਵਾ ਸਕਦੇ ਹੋ ਇਸ ਚੀਜ਼ ਦੇ ਨਾਲ, ਬਹੁਤ ਸੋਹਣਾ ਲੱਗਦਾ ਹੈਗਾ ਜੇਕਰ ਤੁਸੀਂ ਕਲਰ ਲਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਸੋ ਇਹ ਸੀਗੀ ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਜਿਹੜੀਆਂ 5-6 ਤਰ੍ਹਾਂ ਦੀਆਂ ਡਰੈਸਾਂ ਸੀਗੀਆਂ Punjabi ਲੁੱਕ ਦੇ ਵਿੱਚ ਤੁਸੀਂ ਤਿਆਰ ਕਰਵਾ ਸਕਦੇ ਹੋ 2025 ਦੇ ਵਿੱਚ, ਜਿਹੜੀਆਂ ਕਿ ਬਹੁਤ ਸੋਹਣੀਆਂ ਲੱਗਣਗੀਆਂ। ਇੱਕ ਨਿਊ ਜੀ ਹਨਾ, ਅਲੱਗ ਜੀ ਲੁੱਕ ਜੇਕਰ ਤੁਸੀਂ ਕ੍ਰੀਏਟ ਕਰਨਾ ਚਾਹੁੰਦੇ ਹੋ ਕਿਸੇ ਮੈਰਿਜ ਫੰਕਸ਼ਨ ਵਗੈਰਾ ਦੇ ਵਿੱਚ, ਤਾਂ ਤੁਸੀਂ ਐਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਸੋ ਜੇਕਰ ਵੀਡੀਓ ਹੈਲਪਫੁਲ ਰਹੀ ਤੁਹਾਡੇ ਲਈ, ਤੁਹਾਨੂੰ ਲੱਗਿਆ ਕਿ ਵੀਡੀਓ ਵਧੀਆ ਸੀਗੀ, ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦੇਣਾ ਤੇ ਨਾਲ ਨਾਲ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਜਿੰਨੇ ਕੁ ਵਿਊ ਹੁੰਦੇ ਨੇ ਵੀਡੀਓ ਤੇ, ਲਾਈਕ ਨਹੀਂ ਹੁੰਦੇ। ਸੋ ਜੇਕਰ ਚੈਨਲ ਤੇ ਨਿਊ ਆਇਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ fashion ਦੇ ਰਿਲੇਟਡ, ਬਿਊਟੀ ਦੇ ਰਿਲੇਟਡ ਆਪਾਂ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹੈਗੇ। ਤੇ ਚਲੋ ਜੀ, ਹੁਣ ਮਿਲਦੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।